ਅੱਛਾ, ਮੇਰੀ ਗੱਲ ਸੁਣ ਲਓ, ਉੱਥੇ ਜਾ ਕੇ ਕੋਈ ਆਪਣੀ ਟੈਨਸ਼ਨ ਨਾ ਸੁਣਾਇਓ। ਕੀ ਪਤਾ ਅਗਲਿਆਂ ਦਾ ਕੀ ਹਿਸਾਬ ਤੇ ਕੀ ਨਹੀਂ, ਉਹ ਤਾਂ ਤੁਹਾਨੂੰ ਪਤਾ ਪਹਿਲੇ ਟੈਨਸ਼ਨ 'ਚ ਰਹਿੰਦੇ ਨੇ।
ਨਹੀਂ, ਮੇਰੀ ਟੈਨਸ਼ਨ ਵੈਸੇ ਥੋੜੀ ਜਿਹੀ ਘਟੀ ਆ। ਅੱਜ ਤੂੰ ਵਿਮਲ ਦੀ ਗੱਲ ਕੀਤੀ ਹੈ ਨਾ, ਵਿਮਲ ਦੇ ਕੋਲ ਜਾਣ ਦੀ, ਵਧੀਆ ਗੱਲ ਹੈ।
ਠੀਕ ਹੈ। ਲੈ ਮੰਮੀ, ਤੁਸੀਂ ਕਦੋਂ ਆਏ?
ਹੈ, ਮੈਂ ਆ ਕੀ ਸੁਣਨ ਡਈ, ਵਿਮਲ ਕੋਲ ਜਾਣਾ?
ਆਹੋ ਮੰਮੀ, ਵਿਮਲ ਦੀਦੀ ਕੋਲ ਜਾਣਾ ਵਾ। ਉਹ ਕੱਲ ਨਾ ਦੀਦੀ ਸਮਝਾ ਕੇ ਗਏ ਆ ਮੈਨੂੰ, ਕਹਿੰਦੇ ਵੀ ਉਹਨਾਂ ਕੋਲ ਹੋ ਕੇ ਆਇਓ, ਏਦਾਂ ਨਹੀਂ ਕਰੀਦਾ ਹੁੰਦਾ, ਨਨਾਣ ਆ ਅਕਸਰ ਤੇਰੀ।
ਆਹ ਜੀ ਕਿਧਰੋਂ ਚੰਦ ਚੜ੍ਹਿਆ ਆ।
ਚਲ ਕਿਸੇ ਨੇ ਸਮਝਾਇਆ ਹੋਰ
ਮੈਂ ਤਾਂ ਖੁਸ਼ੀ ਬੜੀ ਹੋ ਗਈ ਆ ਵੀ ਵਿਮਲ ਕੋਲ ਜਾਣਾ। ਲੈ ਵੇਖ ਲਾ, ਮੇਰੀ ਧੀ ਕਿੱਡੀ ਸਿਆਣੀ ਆ। ਚੱਲ ਚੰਗਾ ਪੁੱਤ, ਜਾਈਦਾ ਹੁੰਦਾ। ਵੇਖ, ਕੱਲ ਤੇਰੀ ਭੈਣ ਆਈ, ਉਹਨੇ ਕਿੱਡੀਆਂ ਸੋਹਣੀਆਂ ਗੱਲਾਂ ਕੀਤੀਆਂ। ਉਹ ਕੁੜੀ ਨੂੰ ਕਿੱਡੀ ਅਕਲ ਆ। ਚੱਲ ਤੂੰ ਇੰਨਾ ਉਹਦੇ ਕੋਲ ਸਿੱਖ ਕੇ ਕੁਛ ਨਾ ਕੁਛ ਤੈਨੂੰ ਆ ਗਿਆ ਵਾ। ਪੁੱਤ, ਸਾਰਿਆਂ ਨਾਲ ਵਰਤ ਕੇ ਵੇਖ, ਭੈਣ ਨੇ ਆਖਿਆ ਨਾ ਜਿਸ ਤਰ੍ਹਾਂ ਜਿਸ ਤਰ੍ਹਾਂ ਪੁੱਤ ਵਰਤੀਦਾ ਵਾ, ਫੇਰ ਹੀ
ਮੰਮੀ, ਉਹ ਗੱਲ ਨਹੀਂ ਆ, ਸਿਆਣੀ ਵੀ ਬੜੀ ਆ, ਸਾਰਾ ਕੋਈ ਆ, ਆਪਣਾ ਦਿਮਾਗ ਨਹੀਂ ਯੂਜ਼ ਵਰਤਦੀ ਬਸ।
ਕੋਈ ਨਹੀਂ, ਵਰਤੂਗੀ ਹੁਣ। ਚੱਲ ਚੰਗਾ, ਜੇ ਜਾਣਾ ਨਾ ਪੁੱਤ, ਤੇ ਮੈਨੂੰ ਦੱਸ ਕੀ ਕੀ ਖੜਨਾ ਤੂੰ? ਪਤਾ ਕੀ ਆ, ਬਾਜ਼ਾਰੋਂ ਫਲ ਫਰੂਟ ਵੀ ਲੈ ਜੀ।
ਓਹੋ ਮੰਮੀ, ਤੁਹਾਨੂੰ ਤਾਂ ਖੜਨ ਦੀ ਪਈ ਰਹਿੰਦੀ ਆ। ਇੰਨਾ ਥੋੜਾ ਵਾ ਵੀ ਮੈਂ ਉਹਨਾਂ ਨੂੰ ਮਿਲਣ ਚੱਲੀ ਆ, ਲੈ ਜਾਂਗੇ ਫਲ
ਚੱਲ ਮੰਮੀ, ਉਹ ਕਿਹੜੀ ਭੁੱਖੀ ਆ ਸਾਡੇ ਕੋਈ ਚੀਜ਼ਾਂ ਦਾ, ਕੋਈ ਗੱਲ ਨਹੀਂ, ਚੱਲ ਜਾਂਗੇ।
ਤੇ ਦੱਸ ਲੈ ਕੇ ਹੀ ਜਾਵਾਂਗੇ ਕਿਤੇ।
ਪਿਆਰ ਨਾਲ ਮੰਨੀ ਹੈ ਨਾ, ਇੰਨਾ ਹੀ ਬੜਾ ਵਾ।
ਆ ਪੁੱਤ, ਚਾਅ ਚੜੂਗਾ ਵੀ ਮੇਰੀ ਭਰਜਾਈ ਆਈ, ਮੇਰਾ ਭਰਾ ਆਇਆ ਤੇ ਵੇਖ ਮੇਰੇ ਵਾਸਤੇ ਫਲ ਫਰੂਟ ਕੋਈ ਖਾਣੀ। ਚੱਲ ਮਿਲਣਾ ਤੇ ਹੈਗਾ ਹੀ ਆ, ਜਾਣਾ ਹੀ ਆ ਪੁੱਤ।
ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਕੁਛ ਨਾ ਕੁਛ ਲੈ ਕੇ ਹੀ ਜਾਵਾਂਗੇ, ਖਾਲੀ ਹੱਥ ਨਹੀਂ ਜਾਂਦੇ ਉਹਨਾਂ ਕੋਲ।
ਮੈਨੂੰ ਤੇ ਇੰਨਾ ਹੀ ਬੜਾ ਚਾਅ ਤੁਸੀਂ ਜਾਣਾ ਪੁੱਤ।
ਪਰ ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ।
ਚੱਲ ਦੇਰ ਨਾਲ ਸਿਆਣਪ ਆਈ ਸੀ, ਆ ਗਈ ਇਹਨੂੰ।
ਪਰ ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ। ਇਹ ਵੀ ਜਾਣ ਲਈ ਰਾਜੀ ਆ, ਮੈਂ ਵੀ ਜਾਣ ਲਈ ਰਾਜੀ ਆ, ਪਰ ਮੈਂ ਕਿਹੜੇ ਮੂੰਹ ਨਾਲ ਜਾਵਾਂ ਆਪਣੀ ਭੈਣ ਦੇ ਕੋਲ? ਮੈਂ ਕੀ ਸਲੂਕ ਕੀਤੇ ਉਹਦੇ ਨਾਲ? ਚੰਗਾ ਭਲਾ ਮੇਰਾ ਉਹਦੇ ਨਾਲ ਪਿਆਰ ਸੀ ਤੇ ਮੈਂ ਕੀ ਕੀ ਕਹਿ ਕੇ ਉਹਨੂੰ ਘਰੋਂ ਕੱਢਿਆ।
ਚੱਲ ਪੁੱਤ, ਭਰਾ ਭਾਵੇਂ ਕਰ ਲੈਣ, ਭੈਣਾਂ ਨਹੀਂ ਇਤਰਾਜ਼ ਕਰਦੀਆਂ। ਉਹਨਾਂ ਨੂੰ ਫੇਰ ਪਤਾ ਹੁੰਦਾ ਵੀ ਅਸੀਂ ਭਰਾਵਾਂ ਨਾਲ ਵਰਤਣਾ ਵਾ।
ਉਹ ਹੈ ਵੀ ਇਦਾਂ ਦੀ ਆ।
ਹਾਂ ਪੁੱਤ, ਉਹਦਾ ਸੁਭਾਅ ਹੀ ਏਦਾਂ ਦਾ।
ਦਿਲ ਵੀ ਵੱਡਾ ਵੱਡਾ।
ਵੇਖੀ ਤਾਂ ਸਹੀ ਉਹਦਾ।
ਚਲੋ ਮੇਰੀ ਗੱਲ ਸੁਣੋ ਹਾਂ, ਹੁਣ ਤੁਸੀਂ ਪੁਰਾਣੀਆਂ ਗੱਲਾਂ ਕਾਹਤੋਂ ਖੋਦਣ ਡਏ ਜੀ?
ਪੁਰਾਣੀਆਂ ਗੱਲਾਂ ਖੋਦਣੀਆਂ ਪੈਂਦੀਆਂ ਵਾ। ਮੇਰੀ ਗੱਲ ਸੁਣ, ਤੇਰੇ ਪਿੱਛੇ ਲੱਗ ਕੇ ਨਾ ਮੈਂ ਪਹਿਲਾਂ ਜੇ ਕਿਤੇ ਕੋਈ ਰਾਜੂ ਭਾਈ ਨੂੰ ਵੇਖਣਾ ਨਾ ਕਿਤੇ ਦਿਹਾੜੀ ਕਰਦੇ ਆ ਜਾਂ ਕੋਈ ਕੰਮ ਕਾਰ ਕਰਦੇ ਆ ਹਨਾ, ਤੇ ਮੈਂ ਗੱਡੀ 'ਚ ਜਾਣਾ ਨਾ ਤੇ ਮੂੰਹ ਪਰਾਂ ਕਰ ਲੈਣਾ ਵੀ ਹਾਂ, ਇਹਨਾਂ ਨੇ ਵੇਖ ਲਿਆ ਤੇ ਮੇਰਾ ਕੀ ਰੁਤਬਾ ਰਹਿ ਜੂ ਤੇ ਮੇਰੀ ਕੀ ਇੱਜ਼ਤ ਰਹਿ ਜੂਗੀ। ਤੇ ਅੱਜ ਮੈਂ ਉਹਨਾਂ ਹਾਲਾਤਾਂ 'ਚ ਆ ਤੇ ਮੈਂ ਉਹਨਾਂ ਨੂੰ ਕੀ ਮੂੰਹ ਵਿਖਾ ਦਾਂ? ਇਹ ਸਭ ਤੇਰੇ ਕਰਕੇ ਹੋਇਆ ਸਾਰਾ ਕੁਝ।
ਚਲੋ ਕੋਈ ਗੱਲ ਨਹੀਂ ਰਣਜੀਤ, ਮੈਂ ਮੰਨਦੀ ਹਾਂ ਮੇਰੇ ਕੋਲ ਬੜੀਆਂ ਗਲਤੀਆਂ ਹੋਈਆਂ ਵਾ। ਆਪੇ ਬਾਬਾ ਜੀ ਨੇ ਸਾਰਾ ਕੁਝ ਸਹੀ ਕਰ ਦੇਣਾ ਵਾ। ਹੋਣ ਡਿਆ ਨਾ ਹੌਲੀ ਹੌਲੀ ਸਹੀ, ਸਾਡਾ ਵੀ ਕਰਜ਼ਾ ਹੁਣ ਹੌਲੀ ਹੌਲੀ ਉਤਰਨ ਲੱਗ ਪਿਆ ਵਾ।
ਚਲੋ ਵਧੀਆ।
ਬਾਕੀ ਤੁਸੀਂ ਵੇਖਦੇ ਰਹੋ ਵੀ ਮੈਂ ਕੀ ਕਰਦੀ ਆ। ਆ ਥੋੜਾ ਜਿਹਾ ਆਪਣੀ ਜਨਾਨੀ ਤੇ ਵਿਸ਼ਵਾਸ ਕਰਕੇ ਵੇਖੋ ਬਸ, ਵੇਖਿਓ ਸਹੀ, ਤੁਹਾਡੇ ਦਿਨ ਸਿੱਧੇ ਆ ਜਾਣੇ ਗਾਂਹ ਗਾਂਹ।
ਚੱਲ ਸ਼ੁਕਰ ਆ ਭੈਣਾ, ਸਾਡੇ ਦਿਨ ਸਿੱਧੇ ਆਉਣਗੇ। ਕੋਈ ਗੱਲ ਨਹੀਂ, ਇੱਕ ਮੌਕਾ ਦੇ ਇਹਨੂੰ।
ਮੌਕਾ ਤਾਂ ਠੀਕ ਆ, ਦੇ ਦੇਣੇ ਮੰਮੀ ਇਹਨੂੰ, ਪਰ ਮੇਰੀ ਗੱਲ ਸੁਣ, ਜਿਹੜਾ ਤੂੰ ਕਹੀ ਜਾਂਦੀ ਬਾਰ-ਬਾਰ ਵੀ ਆ ਮੈਂ ਹੁਣ ਇਦਾਂ ਕਰ ਦੂੰਗੀ, ਮਿੰਟਾਂ 'ਚ ਵੇਖੀ ਆ ਥੋੜੇ ਦਿਨਾਂ 'ਚ ਆਹ ਕਰ ਦੂੰਗੀ, ਮੇਰੀ ਗੱਲ ਸੁਣ, ਆ ਮੰਤਰਾਂ ਮੁੰਤਰਾਂ ਵਾਲੇ ਤਾਂ ਨਹੀਂ ਜਾਣ ਲੱਗੀ, ਕਾਲੇ ਜਾਦੂ ਵਾਲਾ ਚੱਕਰ ਤਾਂ ਨਹੀਂ ਆ? ਪਿੱਛੇ ਵੀ ਇੱਕ ਬੈਠਾ ਹੁੰਦਾ ਧੂਣੀ ਜੀ ਲਾ ਕੇ ਕਿੱਥੇ ਬਾਬਾ ਇੱਕ ਆ ਪਖੰਡੀ ਜਿਹਾ, ਕਿਤੇ ਉਹਦੇ ਡੇਰੇ ਤੇ ਨਹੀਂ ਜਾਣ ਲੱਗ ਪਈ ਕਿਤੇ ਤੂੰ?
ਨਹੀਂ ਤੇ ਬਾਬੇ ਨੇ ਕੀ ਕਰ ਦੇਣਾ ਵਾ? ਬਾਬੇ ਨੇ ਇਹੋ ਜਿਹਾ ਕੁਝ ਨਹੀਂ ਕਰ ਪਾਉਣਾ ਜੋ ਮੈਂ ਕਰ ਪਾਉਣਾ ਵਾ।
ਅੱਛਾ।
ਹਾਂ, ਛੱਡ ਦੋ ਗੱਲਾਂ ਬਸ ਤੁਸੀਂ।
ਕੀ ਪਤਾ ਤੇਰੇ ਮਨ 'ਚ ਕੀ ਆ, ਤੇਰੀਆਂ ਤੂੰ ਹੀ ਜਾਣੇ। ਉਹ ਥੱਲੇ ਨਾ ਲਾ ਦੀਂ ਜਿਹੜਾ ਰਹਿੰਦਾ ਖੁੰਦਾ ਮੈਂ। ਜੋ ਵੀ ਕਰੀਂ ਧਿਆਨ ਨਾਲ ਕਰੀਂ।
ਕੋਈ ਗੱਲ ਨਹੀਂ, ਕੀ ਪਤਾ ਤੁਹਾਨੂੰ ਥੱਲੇ ਲਾਉਣਾ ਵਾ ਕਿ ਜਿਹੜੇ ਪਹਿਲੇ ਥੱਲੇ ਡਿੱਗੇ ਜੇ, ਉੱਥੋਂ ਤਾਂਹ ਨਹੀਂ ਚੁੱਕਣਾ। ਇਹ ਤੇ ਬਾਬਾ ਜਾਣੂਗਾ ਹੁਣ।
ਵਧੀਆ ਗੱਲ ਆ।
ਚੱਲ ਧੀਏ, ਤੇਰੇ ਮੂੰਹ 'ਚ ਘਿਓ ਸ਼ੱਕਰ।
ਹਾਂ।
ਰੱਬ ਕਰੇ ਇਸ ਤਰ੍ਹਾਂ ਹੀ ਹੋਵੇ।
ਕੋਈ ਗੱਲ ਨਹੀਂ ਮੰਮੀ, ਸਮੇਂ ਨਾਲ ਸਾਰਾ ਕੁਝ ਸਹੀ ਹੋ ਜਾਊਗਾ।
ਮੈਂ ਤਾਂ ਤੈਨੂੰ ਪਹਿਲਾਂ ਵੀ ਸਾਥ ਦਿੱਤਾ ਸੀ, ਹੁਣ ਵੀ ਸਾਥ ਦੇਣ ਡਿਆ ਵਾਂ। ਪਹਿਲਾਂ ਵੀ ਰਕਮ ਤੇਰੇ ਹੱਥ 'ਚ ਫੜਾ ਦਿੱਤੀ।
ਬੜਾ ਸਾਥ ਦਿੱਤਾ ਸੀ, ਹੈਂ? ਹਮਤਰਾ ਝਿੜਕਾਂ ਦੇ ਦੇ ਕੇ ਤੇ ਮੈਨੂੰ ਪਾਗਲ ਕਰ ਛੱਡਿਆ। ਕਿਹੜੀ ਗੱਲ ਜਿਹੜੀ ਨਹੀਂ ਕੱਢੀ, ਕਿਹੜੀ ਗੱਲ ਆ ਜਿਹੜੀ ਨਹੀਂ ਕੀਤੀ ਮੈਨੂੰ? ਸਾਥ ਦਿੱਤਾ
ਤੇ ਜਿਹੜਾ 12-12 ਵਜੇ ਤੱਕ ਤੂੰ ਆਉਂਦੀ ਰਹੀ ਆ, ਤੇਰਾ ਸਾਥ ਨਹੀਂ ਆ? 12 ਤੋਂ ਹੁਣ ਤੂੰ 4 ਵਜਾਉਣੇ ਸੀ ਸਵੇਰ ਦੇ।
ਅੱਛਾ, ਤੇ ਬਾਅਦ ਚ ਡਾਂਟਿਆ ਕਿੰਨੇ? ਗੱਲਾਂ ਕਿੰਨੇ ਕੀਤੀਆਂ?
ਸਕੂਟਰੀਆਂ ਤੇ ਗੱਡੀਆਂ ਤੇ ਤੈਨੂੰ ਮੈਂ ਲੈ ਆਂਦਾ, ਤੇ ਹੋਰ ਦੱਸ ਮੈਂ ਕੀ ਕਰਾਂ ਤੇਰਾ? ਚੱਲ, ਸੁਧਰ ਗਈ ਆ, ਸਮਝ ਗਈ ਆ, ਬੜੀ ਵੱਡੀ ਗੱਲ ਆ।
ਚੱਲ ਲੜੋ ਨਾ ਹੁਣ, ਵੇਖ, ਚੱਲ ਕਰਮਾਂ ਵਾਲੀ ਇਹਦੀ ਭੈਣ ਆਈ ਸਹੀ, ਇਹਨੂੰ ਕੁਛ ਸਮਝਾ ਕੇ ਗਈ ਤੇ ਕੁਛ ਦਿਮਾਗ 'ਚ ਪਿਆ ਵਾ। ਤੇ ਪੁੱਤ ਉਹਨੂੰ ਵੀ ਸਮਝ ਆ ਗਈ ਆ।
ਮੰਮੀ, ਉਦਾਂ ਤੁਹਾਂ ਕਿਤੇ ਮਾੜੀ ਮੋਟੀ ਮੇਰੀ ਸਿਫਤ ਤੇ ਨਹੀਂ ਕੀਤੀ ਹੋਣੀ ਮੇਰੀ ਭੈਣ ਸਾਹਮਣੇ, ਮਾੜੀ ਜਿਹੀ ਵੀ, ਜਦੋਂ ਮੈਂ ਚਾਹ ਬਣਾਉਣ ਗਈ ਆ, ਵੀ ਕਿਤੇ ਚੱਲ ਹੋਣੀ ਇਹਦੇ ਕੋਲ ਗਲਤੀ ਹੋਈ ਆ, ਪਹਿਲੇ ਤੇ ਬੜੀ ਚੰਗੀ ਸੀ ਨਾ। ਸੱਸਾਂ ਦੇ ਮੂੰਹੋਂ ਕਿਤੇ ਕਿੱਥੇ ਸਿਫਤਾਂ ਨਿਕਲਦੀਆਂ ਨੌਵਾਂ ਦੀਆਂ।
ਮੇਰੀ ਗੱਲ ਸੱਸਾਂ ਦੇ ਮੂੰਹੋਂ ਸਿਫਤਾਂ ਨਹੀਂ ਨਾ ਨਿਕਲੀਆਂ।
ਇਹ ਤੇ ਮੈਨੂੰ ਪਹਿਲੇ ਪਤਾ ਵਾ।
ਇਹ ਹੁਣ ਤੇਰਾ ਫਰਜ਼ ਈ ਆਪਣੀ ਸਿਫਤ ਆਪੇ ਕਰਾਉਣ ਦਾ, ਤੇ ਮੌਕਾ ਵੀ ਤੇਰੇ ਕੋਲ ਹੈਗਾ ਈ ਹੁਣ, ਤੇ ਕਰਾ ਲਾ। ਕਲੀ ਸੱਸ ਤੋਂ ਨਹੀਂ, ਆ ਖਸਮ ਤੋਂ ਵੀ ਕਰਾ ਲਈਂ।
ਇਹ ਸਿਫਤਾਂ ਦੀ ਗੱਲ ਕਰਦੀ ਆ? ਨਹੀਂ, ਮੈਂ ਹੀ ਆ ਜਿਹੜੀ ਤੈਨੂੰ ਝੇਲਦੀ ਰਹੀ ਆ। ਜਿਹੋ ਜਿਹੇ ਤੇਰੇ ਕਾਰਨਾਮੇ ਸੀ ਨਾ, ਕੋਈ ਹੋਰ ਸੱਸ ਮਾਂ ਹੁੰਦੀ ਨਾ, ਫੜ ਕੇ ਤੈਨੂੰ ਬਾਹਰੋਂ ਬਾਹਰ ਕੱਢ ਦੇਣਾ ਸੀ। ਮੈਂ ਹੀ ਤੈਨੂੰ ਘਰ ਰੱਖਿਆ।
ਸਹੀ ਗੱਲ ਆ ਮੰਮੀ, ਮੰਮੀ ਡੱਕਦੀ ਰਹੀ ਮੈਨੂੰ ਬੜੀ ਵਾਰੀ, ਇਹ ਮੈਂ ਹੀ ਨਹੀਂ ਸੁਣੀ ਮੰਮੀ ਦੀ, ਤੇ ਕਿਤੇ ਸੁਣ ਲੈਂਦਾ ਨਾ, ਬਾਕੀ ਤੈਨੂੰ ਪਤਾ ਹੀ ਆ।
ਚੱਲ ਕੋਈ ਨਹੀਂ, ਹੁਣ ਟਾਈਮ ਚੰਗਾ ਆ ਗਿਆ। ਵੇਖ, ਉਹਨੇ ਆਖਿਆ ਵਿਮਲ ਕੋਲ ਜਾਣਾ, ਹੁਣ ਨਾ ਪੁੱਤ ਲੜ, ਸ਼ੁਭ ਸ਼ੁਭ ਬੋਲੋ ਹੁਣ।
ਹਾਂ, ਨਹੀਂ, ਇਹ ਵਧੀਆ ਗੱਲ ਹੈ।
ਹਾਂ।
ਚੱਲ ਆਪਾਂ ਕੱਲ ਤਿਆਰੀ ਕਰ, ਫਿਰ ਚੱਲੀਏ ਹੋਈਏ।
ਹਾਂ ਹਾਂ, ਠੀਕ ਹੈ। ਤੇ ਅੱਜ ਸ਼ਾਮੀਂ ਆਪਾਂ ਥੋੜਾ ਜਿਹਾ ਸਮਾਨ ਵੀ ਲੈ ਆਈਏ ਜਿਹੜਾ ਲੈ ਕੇ ਜਾਣਾ ਉਹਨਾਂ ਕੋਲ।
ਹਾਂ, ਠੀਕ ਹੈ।
ਚਲੋ, ਕਰੋ ਤਿਆਰੀ।
ਮੰਮੀ, ਇਹਨੂੰ ਕੀ ਹੋ ਗਿਆ ਇੱਕਦਮ? ਇਹ ਕਿੱਦਾਂ ਸਿਆਣੀ ਹੋ ਗਈ ਇੰਨੀ ਜ਼ਿਆਦੀ?
ਭਰਾਵਾ, ਜਿਹੜੀ ਇਹਦੀ ਭੈਣ ਨਹੀਂ ਕੱਲ ਸਿਆਣੀ ਆਈ, ਜਿਹਨੂੰ ਮੈਂ ਆਨੀ ਹਾਂ ਵੀ ਮਾਂ ਨੂੰ ਸੋ, ਮਾਂ ਦਾ ਤਾਂ ਹੁਣ ਮੈਨੂੰ ਪਤਾ ਨਹੀਂ, ਵਿਚਾਰੀ ਦਾ ਬੀਪੀ ਵਧਿਆ ਵੱਧ, ਕੋਈ ਗੱਲ ਕੋਈ ਬਾਤ। ਭਰਾਵਾ, ਉਹ ਤੇ ਕਿਤੇ ਇਹਦੇ ਦਿਮਾਗ 'ਚ ਬੜਾ ਕੁਛ ਪਾ ਕੇ ਗਈ ਆ। ਉਹ ਆਂਦੀ, ਮੈਂ ਵੇਖ, ਮੈਂ ਆਪਣੇ ਸੱਸ ਸਹੁਰਿਆਂ ਨਾਲ ਕਿਸ ਤਰ੍ਹਾਂ ਕੱਟੀ, ਕਿੱਥੋਂ ਦਾ ਕਿੱਥੋਂ ਤੱਕ ਪਹੁੰਚਾਇਆ, ਸਾਰੀਆਂ ਗੱਲਾਂ ਸਮਝਾ ਕੇ ਗਈ।
ਨਹੀਂ, ਮੇਰੇ ਸਾਹਮਣੇ ਦੀਦੀ ਨੇ ਗੱਲਾਂ ਥੋੜੀਆਂ
ਨਨਾਣਾਂ ਨਾਲ ਵਰਤਣਾ, ਰਿਸ਼ਤੇਦਾਰਾਂ ਨਾਲ ਵਰਤਣਾ, ਉਹ ਇਹਦੇ ਦਿਮਾਗ 'ਚ ਗੱਲਾਂ ਬਹਿ ਗਈ। ਮੈਂ ਤੇ ਆਨੀ ਆ, ਸ਼ੁਕਰ ਆ ਭਰਾਵਾ, ਉਹ ਕਰਮਾਂ ਵਾਲਾ ਉਹਦਾ ਪੈੜਾ ਆਇਆ ਈ ਸਾਡੇ ਘਰ, ਸਾਡੀ ਨੂੰ ਵੀ ਅਕਲ ਆ ਗਈ।
ਚੱਲ।
ਆਪਾਂ ਹੋਰ ਕੀ ਲੈਣਾ, ਇਹੋ ਕੁਝ ਤੇ ਆਪਾਂ ਚਾਹੁੰਦੇ ਆ।
ਆਹੋ, ਪਰ ਆ ਵਿਮਲ ਦਾ ਸੁਣ ਕੇ ਤੇ ਮੈਨੂੰ ਬੜਾ ਹੀ ਵਧੀਆ ਲੱਗਾ ਸੱਚੀ, ਮੇਰੇ ਦਿਲ ਨੂੰ ਤਸੱਲੀ ਮਿਲ ਗਈ ਸੱਚੀ। ਚਲ ਮੰਮੀ, ਉਹ ਤੇ ਜੋ ਕਰਦੀ ਰਹੀ ਤੇ ਕਰਦੀ ਰਹੀ ਆ, ਪਰ ਮੈਨੂੰ ਇਹ ਗੱਲ ਦੱਸ, ਮੈਂ ਕਿਹੜੇ ਮੂੰਹ ਨਾਲ ਉਹਦੇ ਕੋਲ ਜਾਵਾਂ ਅੱਜ? ਪਹਿਲਾਂ ਮੈਨੂੰ ਦੱਸ, ਮੈਂ ਜਾਵਾਂ ਕਿ ਨਾ ਜਾਵਾਂ? ਮੇਰਾ ਤਾਂ ਜਾਣਾ ਬਣਦਾ ਹੀ ਨਹੀਂ ਆ, ਮੇਰਾ ਤਾਂ ਉਹਨੂੰ ਕੱਲੀ ਨੂੰ ਨਾ ਭੇਜਦਾ। ਮੈਂ ਕਿਹੜੇ ਮੂੰਹ ਨਾਲ ਜਾਵਾਂ ਉਹਦੇ ਕੋਲ?
ਮੂੰਹ ਇਸੇ ਨਾਲ ਹੀ ਜਾਣਾ ਵਾ। ਭਰਾ ਭਾਵੇਂ ਜਿੰਨੀਆਂ ਮਰਜ਼ੀ ਪੁੱਤ ਕਰ ਲੈਣ, ਭੈਣਾਂ ਕਦੀ ਭਰਾਵਾਂ ਦਾ ਮਾੜਾ ਨਹੀਂ ਸੋਚਦੀਆਂ। ਵੇਖੀਂ ਉਹਨੇ ਕਿਸ ਤਰ੍ਹਾਂ ਤੁਹਾਨੂੰ ਭੱਜ ਕੇ ਮਿਲਣਾ ਵੀ ਮੇਰਾ ਭਰਾ ਭਰਜਾਈ ਆਏ ਆ। ਭੈਣਾਂ ਨਹੀਂ ਪੁੱਤ ਢਿੱਡ 'ਚ ਕੁਛ ਰੱਖਦੀਆਂ।
ਮੈਂ ਮੰਨਦਾ
ਭਰਜਾਈਆਂ ਭਰਾ ਭਾਵੇਂ ਲੱਖ ਕਰ ਲੈਣ।
ਮੈਂ ਮੰਨਦਾ ਵਾਂ ਹੈਗੀ ਤਾਂ ਇਦਾਂ ਦੀ ਆ, ਪਰ ਮੈਂ ਬੜੀ ਮਾੜੀ ਕੀਤੀ ਉਹਦੇ ਨਾਲ।
ਚਲੋ ਕੋਈ ਨਹੀਂ, ਭੁੱਲੋ ਹੁਣ, ਜਿਹੜੀ ਮਾੜੀ ਹੋ ਗਈ ਉਹਨੂੰ ਨਹੀਂ ਦੁਹਰਾਈਦਾ ਹੁੰਦਾ। ਗਾਂਹ ਚੱਲੋ।
ਸਹੀ ਗੱਲ ਹੈ। ਇੱਕ ਜਨਾਨੀ ਦੇ ਪਿੱਛੇ ਲੱਗ ਕੇ ਨਾ ਮੈਂ ਧਰਮ ਨਾਲ ਆਪਣੀ ਭੈਣ ਦਾ ਇਦਾਂ ਵਿਗਾੜੀ ਤੇ ਉਹਨੂੰ ਜਲੀਲ ਕਰਕੇ ਘਰੋਂ ਕੱਢਿਆ। ਸੱਚੀ ਮੈਨੂੰ ਸ਼ਰਮ ਤੇ ਆਉਂਦੀ ਬਹੁਤ ਜ਼ਿਆਦਾ।
ਚੱਲ ਪੁੱਤ, ਘੜੀ ਘੜੀ ਉਹਨੂੰ ਨਾ ਕੋਸ, ਅਗਲੀ ਆਖੂਗੀ ਵੇਖ ਮੈਂ ਤੁਰੀ ਆ ਤੇ ਹੁਣ ਗੱਲਾਂ ਕਰਦੇ ਆ।
ਹਾਂ, ਚਲੋ ਇਹ ਵੀ ਗੱਲ ਸਹੀ ਹੈ ਮੰਮੀ। ਹੁਣ ਥੋੜੀ ਸਿਆਣੀ ਹੋਈ ਆ, ਥੋੜੀ ਅਕਲ ਆਈ ਹੈ ਤੇ ਵਧੀਆ ਗੱਲ ਹੈ।
ਵਾਹਿਗੁਰੂ ਆਖ ਕੇ ਜਾਓ।
ਲੱਗਦਾ ਗੁਰਪ੍ਰੀਤ ਦਾ ਫੋਨ ਆਉਣ ਡਿਆ। ਚਲ ਕਰਦੀ ਗੱਲ। ਮੰਮੀ, ਤੁਸੀਂ?
ਹਾਂ ਪੁੱਤ, ਮੇਰੀ ਗੱਲ ਸੁਣ। ਹੁਣ ਦੱਸ ਮੈਨੂੰ ਵੀ ਤੇਰੀ ਪਈ ਕੋਈ ਖਾਨੇ 'ਚ ਗੱਲ? ਮੈਂ ਤੈਨੂੰ ਕਿੰਨਾ ਸਮਝਾਉਂਦੀ ਰਹੀ, ਮੇਰੇ ਸਮਝਿਆ ਤੇ ਸਮਝੀ ਨਹੀਂ। ਵੇਖ ਤੇਰੀ ਭੈਣ ਕਿੱਡੀ ਸਿਆਣੀ, ਕਿੱਡੀਆਂ ਸਿਆਣੀਆਂ ਗੱਲਾਂ ਕਰਕੇ ਗਈ ਆ। ਮੈਂ ਆਨੀ ਵੀ ਇਹੋ ਜਿਹਾ ਧੀ ਪੁੱਤ ਮਹਾਰਾਜ ਹਰ ਇੱਕ ਨੂੰ ਦਵੇ। ਤੇ ਵੇਖ ਲਾ ਭੈਣ ਤੇਰੀ ਇੱਕ ਗੱਲ ਹੀ, ਤੂੰ ਉਹਦੇ ਤੇ ਕਿਤੇ ਮਾਸਾ ਉਹਦੇ ਪੈਰਾਂ ਵਰਗੀ ਵੀ ਨਹੀਂ ਗੀ। ਪੁੱਤ, ਮੇਰੀ ਸੁਣ ਗੱਲ, ਜੋ ਹੋ ਗਿਆ ਪਿੱਛੇ ਹੋ ਗਿਆ। ਹੁਣ ਕਿਤੇ ਇਹ ਨਾ ਹੋਵੇ ਕਿ ਗੁਰਪ੍ਰੀਤ ਦੇ ਪਿੱਛੇ ਲੱਗ ਕੇ ਜਿਹੜੇ ਚਾਰ ਭਾਂਡੇ ਹੈਗੇ ਉਹ ਵੀ ਵਿਕ ਜਾਣ। ਕੋਈ ਸਮਝ ਕਰਨੀ ਹੁਣ। ਹੁਣ ਨਾ ਉਹਦੇ ਮਗਰ ਲੱਗੀ, ਵੇਖ ਲੈ ਤੇਰੀ ਭੈਣ ਦੀ ਸਿੱਖਿਆ। ਇਹ ਨਾ ਹੋਵੇ ਕਿ ਭਲਕੇ ਜੇ ਨਾ ਸਮਝੀਓ ਤੇ ਤੇਰੀ ਮਾਂ ਨੂੰ ਤੇ ਭਰਾ ਨੂੰ ਮੈਨੂੰ ਇੱਥੇ ਸੱਦਣਾ ਪਵੇ ਤੇ ਫਿਰ ਤੇਰੀ ਉਹ ਬੇਇੱਜ਼ਤੀ ਕਰਨ।
ਇੰਨਾ ਮੌਕਾ ਨਾ ਹੁਣ ਸਾਨੂੰ ਦਵੀਂ।
ਮੰਮੀ, ਬਸ ਕਰੋ, ਮੈਂ ਹੁਣ ਇਹੋ ਜਿਹਾ ਕੁਝ ਨਹੀਂ ਕਰੂੰਗੀ ਜਿਹਦੇ ਨਾਲ ਮਾਂ ਨੂੰ ਤੇ ਭਰਾ ਨੂੰ ਸੱਦਣਾ ਪਏ। ਐਵੇਂ ਨਾ ਤੁਸੀਂ ਏਦਾਂ ਕਹੋ। ਹੁਣ ਤੁਸੀਂ ਮੇਰੇ ਪੇਕੇ ਫੋਨ ਨਾ ਕਰਿਓ। ਪਤਾ ਕੀ ਆ, ਪਹਿਲੇ ਬੜਾ ਕਲੇਸ਼ ਹੋਇਆ ਹੋਣਾ ਉੱਥੇ, ਤੇ ਮੇਰੀ ਮੰਮੀ ਉਦੋਂ ਠੀਕ ਨਹੀਂ ਸੀ। ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਉਹ ਇੱਥੇ ਆ ਗਏ, ਤੇ ਉਹਨਾਂ ਨੇ ਮੈਨੂੰ ਬੜੀਆਂ ਝਿੜਕਾਂ ਦੇਣੀਆਂ ਵਾ। ਤੁਹਾਨੂੰ ਪਤਾ ਭੈਣ ਨੇ ਵੀ ਜਾ ਕੇ ਸਾਰਾ ਕੁਝ ਦੱਸਿਆ ਹੋਣਾ ਵਾ। ਮੈਂ ਹੁਣ ਇਦਾਂ ਦਾ ਕੁਝ ਨਹੀਂ ਕਰੂੰਗੀ ਮੰਮੀ ਜਿਹਦੇ ਨਾਲ ਤੁਹਾਨੂੰ ਕੋਈ ਲਾਮਾ ਮਿਲੇ। ਤੁਹਾਡੀ ਨੂੰਹ ਹੁਣ ਸਿਆਣੀ ਹੋ ਗਈ ਆ।
ਇਹੋ ਹੀ ਪੁੱਤ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਡਈ ਆ। ਪੁੱਤ, ਜੇ ਵੇਲੇ ਨਾਲ ਸੁਧਰ ਗਈ ਹੋ ਨਾ ਤੇ ਸੂਤਰ ਰਹੂਗਾ ਕੰਮ, ਉਹ ਤਰ੍ਹਾਂ ਆਪਣਾ ਸਹੀ ਨਹੀਂ ਹੋਣਾ। ਸਮਝੀ ਨੀ? ਇੱਕ ਮੌਕਾ ਕਿਸੇ ਕਿਸੇ ਨੂੰ ਮਿਲਦਾ, ਤੈਨੂੰ ਮੌਕਾ ਮਿਲਿਆ ਹੀ, ਮੌਕਾ ਸਾਂਭ ਲਾ। ਇਹ ਨਾ ਹੋਵੇ ਮੌਕਾ ਹੱਥੋਂ ਗਵਾ ਲੇ ਤੇ ਆਪਣੇ ਪੱਲੇ ਕੱਖ ਨਾ ਰਵੇ, ਜਿਹੜਾ ਮਾਸਾ ਥੋੜਾ ਹੈਗਾ ਉਹ ਵੀ ਵਿਕ ਜਾ ਤੇ ਆਪਾਂ ਸੜਕ ਤੇ ਬੈਠੇ ਹੋਈਏ।
ਮੰਮੀ, ਮੈਨੂੰ ਪਤਾ ਵਾ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਮੈਂ ਤੁਹਾਨੂੰ ਕਹਿਣ ਡਈ ਆ ਨਾ ਕਿ ਮੈਂ ਤੁਹਾਨੂੰ ਹੁਣ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ।
ਵੇਖ ਪੁੱਤ, ਤੇਰੀਆਂ ਗਲਤੀਆਂ ਕਰਕੇ ਵੇਖ ਮੇਰੇ ਪੁੱਤ ਦਾ ਕੀ ਹਾਲ ਆ। ਨਾ ਉਹ ਚੱਜ ਨਾਲ ਖਾਵੇ, ਨਾ ਉਹ ਪੀਵੇ। ਵੇਖ ਉਹ ਬਣਿਆ ਕੀ, ਕਿਤੇ ਰੰਗ ਪੀਲਾ ਹੋ ਗਿਆ ਵਾ। ਪੁੱਤ, ਟੈਨਸ਼ਨ ਉਹਨੂੰ ਬੜੀ ਆ। ਮੈਂ ਤੈਨੂੰ ਇਹੋ ਗੱਲ ਆਨੀ ਆ ਵੀ ਪੁੱਤ ਗਾੜੀ ਹੁਣ ਤੂੰ ਗੁਰਪ੍ਰੀਤ ਦੇ ਮਗਰ ਲੱਗ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਵੀ ਜਿਹੜਾ ਸਾਨੂੰ ਤੂੰ ਮੌਕਾ ਦੇਵੇਂ ਵੀ ਤੇਰੇ ਪੇਕਿਆਂ ਨੂੰ ਸੱਦ ਕੇ। ਪੁੱਤ, ਸਾਡਾ ਵੀ ਨਹੀਂ ਜੀ ਕਰਦਾ ਵੀ ਵੇਖ ਕੁੜਮੋ ਆ, ਆਪਾਂ ਨੂੰ ਸੱਦ ਕੇ ਤੇਰਾ ਲਾਮਾ ਦਈਏ ਵੀ ਤੁਹਾਡੀ ਕੁੜੀ ਇਸ ਤਰ੍ਹਾਂ ਕਰਦੀ ਆ। ਤੂੰ ਸਿਆਣੀ ਬਣ ਹੁਣ ਤੇ ਘਰ ਨੂੰ ਸਾਂਭ। ਵੇਖ ਕੀ ਹਾਲ ਆਪਣੇ ਘਰ ਦਾ ਬਣ ਗਿਆ, ਆਪਾਂ ਰੋਲ ਹੀ ਗਏ ਕਿਤੇ। ਜੀ ਜੀ ਦੇ ਆਪਾਂ ਕਰਜ਼ਾਈ ਹੋ ਗਏ, ਜਿਹੜੇ ਕਿ ਆਪਾਂ ਚੰਗੇ ਭਲੇ ਹਾਂ, ਕੋਠੀਆਂ ਦੇ ਮਾਲਕ ਹਾਂ, ਸਭ ਕਾਹੇ ਵਾਲੇ ਹਾਂ। ਪੁੱਤ, ਉਹਨੇ ਵੇਖ ਕੰਮ ਖੜਾ ਕੀਤਾ ਇਸੇ ਕਰਕੇ ਵੀ ਮੇਰੇ ਨਾਲ ਸਾਥ ਦੇਣਗੀ, ਤੂੰ ਦੇਵੇਂਗੀ, ਮੋਢੇ ਨਾਲ ਮੋਢਾ ਜੋੜੇਗੀ, ਪਰ ਉਹ ਗੱਲ ਤੇ ਹੋਈ ਨਹੀਂ, ਤੂੰ ਤੇ ਉਲਟੀ ਕੰਮ ਕਰ ਦਿੱਤਾ ਪੁੱਤ। ਗਾੜੀ ਹੁਣ ਸਮਝ ਲੈ ਗੱਲ ਨੂੰ। ਮੇਰਾ ਸਮਝਾਉਣ ਦਾ ਪੁੱਤ ਫਰਜ਼ ਹੀ, ਗਾਂਹ ਨੂੰ ਮੌਕਾ ਨਾ ਦੇਵੀਂ ਵੀ ਕਿਸੇ ਨੂੰ ਸੱਦ ਕੇ ਤੇ ਤੇਰਾ ਲਾਮਾ ਦੇਈਏ। ਪੁੱਤ, ਮੇਰਾ ਜੀ ਨਹੀਂ ਕਰਦਾ ਲਾਮਾ ਦੇਣ ਨੂੰ ਵੀ ਤੇਰੇ ਮੈਂ ਭੈਣ ਨੂੰ ਗੱਲਾਂ ਦੱਸਾਂ। ਪੁੱਤ, ਜਿਹੜੇ ਕੁੜਮ ਹੁੰਦੇ ਆ ਨਾ, ਉਹ ਫੁੱਲਾਂ ਦੀ ਬਾਸ਼ਨਾ ਹੁੰਦੀ ਆ। ਪੁੱਤ, ਇੱਕ ਵਾਰ ਮੂੰਹੋਂ ਮਾੜੀਆਂ ਚੰਗੀਆਂ ਗੱਲਾਂ ਨਿਕਲ ਜਾਣ ਨਾ, ਫਿਰ ਤਰੇੜਾਂ ਪੈ ਜਾਂਦੀਆਂ, ਫਿਰ ਦਿਲ ਨਹੀਂ ਮਿਲਦੇ, ਫਿਰ ਉਹ ਰਿਸ਼ਤੇ ਨਹੀਂ ਰਹਿੰਦੇ। ਸਮਝ ਗਈ ਨਾ ਗੱਲ ਤੂੰ? ਮੈਨੂੰ ਇੰਨਾ ਵਾ ਵੀ ਹੁਣ ਤੂੰ ਸਮਝ ਜਾਏਗੀ, ਹੁਣ ਤੂੰ ਕੋਈ ਗਲਤੀ ਨਾ ਪੁੱਤ ਕਰੇਂਗੀ, ਨਾ ਮੈਨੂੰ ਮੌਕਾ ਦੇਂਗੀ ਮੈਂ ਕਿਸੇ ਨੂੰ ਦੱਸਾਂ। ਮੈਂ ਆਪਣੀ ਨੂੰਹ ਦੀਆਂ ਹੁਣ ਸਿਫਤਾਂ ਹੀ ਕਰੂੰਗੀ।
ਠੀਕ ਆ ਮੰਮੀ ਜੀ।
ਇੱਕ ਗੱਲ ਪੁੱਤ ਹੋਰ, ਕਿਸੇ ਸਿਆਣੇ ਨੇ ਕਿਹਾ ਜੇ ਫੂਹੀ ਫੂਹੀ ਜੋੜੀਏ ਤਲਾਬ ਭਰ ਜਾਂਦਾ। ਤੂੰ ਥੋੜੇ ਥੋੜੇ ਪੈਸੇ ਰੱਖੇਂਗੀ ਨਾ, 500, 1000 1000 ਕਰਕੇ, ਆਹ ਜਿਹੜਾ ਖੱਦਰ ਭੰਡਾਰ ਵਾਲਾ ਆਪਣੇ ਘਰ ਪੁੱਤ ਵੇਖ ਨਿੱਤ ਆਵਾਜ਼ ਮਾਰਦਾ ਪੈਸੇ ਦੇਣੇ, ਤੂੰ ਥੋੜੇ ਬਹੁਤੇ ਉਹਦੇ ਲਾਵੇਂਗੀ, ਰਣਜੀਤ ਦਾ ਭਾਰ ਹੌਲਾ ਹੋਊਗਾ ਤੇ ਅਗਲੇ ਦੇ ਪੈਸੇ ਲੱਥ ਜਾਣਗੇ। ਸਮਝ ਗਈ ਨਾ ਤੂੰ ਹੁਣ ਪੁੱਤ, ਮੇਰੀ ਸਿਆਣੀ ਧੀ? ਹੁਣ ਕੋਈ ਮੌਕਾ ਨਹੀਂ ਦੇਣਾ ਲਾਮੇ ਦਾ।
ਠੀਕ ਹੈ ਮੰਮੀ ਜੀ, ਤੁਸੀਂ ਚਿੰਤਾ ਨਾ ਕਰੋ। ਬਸ ਤੁਸੀਂ ਸਮਝਾਤਾ ਨਾ, ਬਸ ਮੇਰੀ ਇੰਨੀ ਰਿਕੁਐਸਟ ਆ ਕਿ ਘਰੇ ਫੋਨ ਨਾ ਲਾਇਓ ਹੁਣ ਕਿਸੇ ਨੂੰ। ਪਤਾ ਕੀ ਆ, ਦੀਦੀ ਨੇ ਪਹਿਲਾਂ ਹੀ ਜਾ ਕੇ ਸਾਰਿਆਂ ਨੂੰ ਦੱਸਿਆ ਹੋਣਾ ਵਾ ਤੇ ਉਹਨਾਂ ਨੂੰ ਬਹੁਤ ਗੁੱਸਾ ਵਾ। ਮੇਰੇ ਭਰਾ ਦਾ ਤੇ ਮੇਰੀ ਮੰਮੀ ਦਾ ਸੁਭਾਅ ਤੇ ਪਹਿਲੇ ਹੀ ਬਹੁਤ ਉਹੋ ਜਿਹਾ ਵਾ, ਗੁੱਸੇ ਵਾਲਾ।
ਪੁੱਤ, ਤੂੰ ਫਿਕਰ ਨਾ ਕਰ, ਇਹੋ ਜਿਹੀ ਨੌਬਤ ਆਊਗੀ ਨਾ। ਜਿਹੜੀਆਂ ਗੱਲਾਂ ਮੈਂ ਕਹੀਆਂ ਉਹਨਾਂ ਤੇ ਅਮਲ ਕਰੀਂ। ਇਹੋ ਜਿਹਾ ਕੁਛ ਨਾ ਕਰੀਂ ਵੀ ਲਾਮੇ ਦਾ ਮੌਕਾ ਮਿਲੇ।
ਠੀਕ ਆ ਮੰਮੀ।
Shammi, Shammi.
ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂ, ਠੀਕ ਠੀਕ, ਆ ਜਾ, ਬਹਿ।
ਹੋਰ ਘਰ ਹੀ ਆ ਸ਼ੰਮੀ?
ਘਰੇ, ਘਰੇ ਹੀ ਆ ਜਾ। ਆ ਜਾ, ਬਹਿ ਜਾ।
ਕਿੱਥੇ ਹੈਗੀ ਹੁਣ? ਬੁਲਾਓ ਉਹਨੂੰ।
ਇੱਥੇ ਹੀ ਆ, ਜਾਣਾ ਕਿੱਥੇ ਆ?
ਤੇ ਆਵਾਜ਼ ਦੋ ਨਾ, ਹਜੇ ਤੱਕ ਬਾਹਰ ਕਿਉਂ ਨਹੀਂ ਆਈ?
ਨੀ ਸ਼ੰਮੀ, ਇੱਧਰ ਆ। ਪਤਾ ਨਹੀਂ ਕੀ ਰੋਣ ਡਈ ਤੈਨੂੰ ਹੁਣ ਸੁਣ ਆਣ ਕੇ।
ਕਿੱਟੀ ਤੂੰ?
ਹਾਂ, ਮੈਂ।
ਮੇਰੀ ਗੱਲ ਸੁਣ, ਮੈਨੂੰ ਪਤਾ ਸੀ ਕਿ ਤੂੰ ਪੈਸੇ ਲੈਣ ਆਉਣਾ ਵਾ। ਮੈਂ ਕਰਦੀ ਪਈ ਅਰੇਂਜਮੈਂਟ, ਬਸ ਮੈਨੂੰ ਥੋੜੇ ਜਿਹੇ ਦਿਨ ਦੇ ਦੇ।
ਕੀ ਥੋੜੇ ਦਿਨ ਦੇ ਦੇ ਤੈਨੂੰ? ਤੈਨੂੰ ਮੈਂ ਉਦੋਂ ਵੀ ਕਹਿ ਕੇ ਗਈ ਆ, ਮੈਨੂੰ ਇਹੋ ਜਿਹੀ ਨੌਬਤ ਨਾ ਆਵੇ ਕਿ ਮੈਂ ਇੱਥੇ ਰੌਲਾ ਪਾਵਾਂ। ਮੈਨੂੰ ਪੈਸੇ ਚਾਹੀਦੇ ਤੇ ਚਾਹੀਦੇ, ਅੱਜ ਮੈਂ ਪੈਸੇ ਲੈ ਕੇ ਜਾਣੇ ਆ। ਦੱਸੋ ਆਂਟੀ ਤੁਸੀਂ, ਉਦੋਂ ਤੇ ਤੁਸੀਂ ਬੜਾ ਕਹਿੰਦੇ ਸੀ, ਕੋਈ ਨਹੀਂ ਪੁੱਤ, ਤੇਰੇ ਪੈਸੇ ਲੱਥ ਜਾਣਗੇ, ਮੈਂ ਤੈਨੂੰ ਜੋ ਗਹਿਣਾ ਹੋਊਗਾ, ਕੁਛ ਆ, ਜੋ ਵੀ ਦਵਾਂਗੇ। ਹੁਣ ਕਿੱਥੇ ਤੁਹਾਡੀਆਂ ਗੱਲਾਂ?
ਗੱਲਾਂ ਭੈਣਾ ਕੀ ਹੋਣੀਆਂ ਹੁਣ, ਦੇਣਾ ਇਹਨੇ ਮਾਂ ਦਾ ਸਿਰ ਆ, ਇਹਦੇ ਪੱਲੇ ਕੋਈ ਹੋਊ ਤੇ ਤੈਨੂੰ ਦਊ।
ਤੇ ਮੈਂ ਕਿਹਨੂੰ ਕਵਾਂ? ਮੈਂ ਤੇ ਇਹਨੂੰ ਦਿੰਦੀ ਰਹੀ ਆ।
ਮੰਮੀ, ਇੱਕ ਮਿੰਟ, ਮੈਂ ਵੇਖਦੀ ਪਈ ਆ। ਕਿੱਟੀ, ਮੇਰੀ ਗੱਲ ਸੁਣ ਧਿਆਨ ਨਾਲ। ਬਾਊ, ਮੇਰੀ ਗੱਲ ਪਿਆਰ ਨਾਲ ਸੁਣ।
ਮੈਂ ਕੋਈ ਪਿਆਰ ਪਿਊਰ ਨਾਲ ਕੋਈ ਗੱਲ ਨਹੀਂ ਸੁਣਨੀ, ਗਿਆ ਪਿਆਰ ਢੱਠੇ ਖੂਹ 'ਚ।
ਮੈਂ ਅਰੇਂਜਮੈਂਟ ਕਰਦੀ ਪਈ ਆ, ਮੈਨੂੰ ਬਸ ਥੋੜੇ ਜਿਹੇ ਦਿਨ ਦੇ ਦੇ। ਮੈਨੂੰ ਫਿਕਰ ਆ ਕਿ ਮੈਂ ਤੇਰੇ ਪੈਸੇ ਦੇਣੇ ਆ, ਮੈਨੂੰ ਪੂਰਾ ਫਿਕਰ ਆ। ਪਤਾ, ਮੈਂ ਰਾਤ ਟੈਨਸ਼ਨ 'ਚ ਸੌਂਦੀ ਨਹੀਂ ਆ।
ਟੈਨਸ਼ਨ 'ਚ ਤੂੰ ਨਹੀਂ ਸੌਂਦੀ ਕਿ ਟੈਨਸ਼ਨ 'ਚ ਅਸੀਂ ਨਹੀਂ ਸੌਣ ਡਏ? ਦਿਨ ਰਾਤ ਕਮਾਈਆਂ ਕਰ ਕਰਕੇ ਮੈਂ ਉਂਤਰਾ ਸੂਈਆਂ ਮਾਰ ਮਾਰ ਕੇ ਤੈਨੂੰ ਪੈਸਾ ਜੋੜ ਜੋੜ ਕੇ ਦਿੱਤਾ। ਆਪਣੇ ਸਾਰੇ ਸ਼ੌਂਕ ਮਾਰਤੇ ਮੈਂ। ਮੈਂ ਕਦੀ ਕੱਪੜਾ ਨਹੀਂ ਚੱਜ ਦਾ ਪਾਇਆ, ਮਾੜੇ ਮੋਟੇ ਲੈ ਕੇ ਮੈਂ ਪਾਉਂਦੀ ਰਹੀ। ਮੈਂ ਹਜੇ ਤੱਕ ਆਪਣੇ ਘਰ ਵਾਲੇ ਨੂੰ ਨਹੀਂ ਦੱਸਿਆ ਕਿ ਮੇਰੇ ਇੰਨੇ ਪੈਸੇ ਉੱਧਰ ਅੜ ਗਏ ਆ।
ਦੇ ਜਵਾਬ ਹੁਣ ਇਹਨੂੰ।
ਮੈਂ ਹੁਣ ਉਹਨੂੰ ਨਾਲ ਲੈ ਕੇ ਆਉਣਾ ਈ, ਮੈਂ ਤੁਹਾਨੂੰ ਦੱਸਤਾ ਈ।
ਨਹੀਂ, ਨਹੀਂ।
ਬਾਅਦ ਚੋਂ ਨਾ ਮੈਨੂੰ ਕਹੀਂ ਇੱਥੇ ਤੇਰਾ ਗਲੀ 'ਚ ਜਲੂਸ ਨਿਕਲਿਆ।
ਮੇਰੀ ਗੱਲ ਸੁਣ ਲੈ।
ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਭਾਜੀ ਨੂੰ ਨਾ ਦੱਸੀਂ, ਭਾਜੀ ਕਾਹਲੇ ਪੈ ਜਾਂਦੇ ਆ। ਮੈਂ ਤੈਨੂੰ ਕਹਿਣ ਡਈ ਆ ਨਾ, ਮੈਨੂੰ
ਤੈਨੂੰ ਪਤਾ ਨਾ ਭਾਜੀ ਕਾਹਲੇ ਪੈ ਜਾਂਦੇ ਆ। ਭਾਜੀ ਦਾ ਇੱਕ ਇੱਕ ਰੁਪਈਆ ਮੈਂ ਉਹਨਾਂ ਕੋਲ ਵੀ ਆਪਣਾ ਖਰਚਾ ਲੈਂਦੀ ਰਹੀ, ਜਿਹੜਾ ਮੈਂ ਤੈਨੂੰ ਦਿੰਦੀ ਰਹੀ ਕਿਸ਼ਤਾਂ ਦੇ ਤੌਰ ਤੇ। ਇਹ ਕੋਈ ਤਰੀਕਾ ਹੈ? ਤੂੰ ਅੱਜ ਦੇਨੀ, ਕੱਲ ਦੇਨੀ, ਤੈਨੂੰ ਮੈਂ ਮਹੀਨੇ ਦਾ ਟਾਈਮ ਦੇ ਕੇ ਗਈ ਸੀ, ਮਹੀਨਾ ਵੀ ਲੰਘ ਗਿਆ।
ਵੇਖ, ਜੇ ਮੈਂ ਤੇਰੇ ਪੈਸੇ ਖਾਧੇ ਹੋਣ ਨਾ, ਤੇ ਫਿਰ ਮੇਰਾ ਸਿਰ ਤੇ ਤੇਰੀਆਂ ਜੁੱਤੀਆਂ ਵਾ।
ਤੂੰ ਖੁਦ ਆਉਂਦੀ ਰਹੀ ਹੈ ਲੈਣ, ਤੂੰ ਆਪ ਆਉਂਦੀ ਰਹੀ ਲੈਣ, ਕਿੱਟੀ ਮੈਂ ਆ ਗਈ ਬਾਹਰ, ਮੈਨੂੰ ਕਿਸ਼ਤ ਫੜਾ ਦੇ। ਮੈਂ ਟਾਈਮ ਤੋਂ ਪਹਿਲਾਂ ਕਿਸ਼ਤ ਦਿੰਦੀ ਰਹੀ, ਮੈਨੂੰ ਪੈਸੇ ਚਾਹੀਦੇ ਤੇ ਚਾਹੀਦੇ। ਅੱਜ ਮੈਂ ਪੈਸੇ ਲਏ ਬਿਨਾਂ ਨਹੀਂ ਜਾਣਾ, ਮੈਂ ਬੈਠੀ ਆ। ਬਾਅਦ ਚੋਂ ਨਾ ਮੈਨੂੰ ਕਹੀਂ ਇੱਥੇ ਤਮਾਸ਼ਾ ਲੱਗਾ, ਜਾ ਮੈਨੂੰ ਜਿੱਥੋਂ ਮਰਜ਼ੀ ਪੈਸੇ ਲਿਆ ਕੇ ਦੇ।
ਕਿੱਟੀ ਵੇ, ਮੇਰੀ ਗੱਲ ਸੁਣ ਧਿਆਨ ਨਾਲ ਬਾਊ, ਕਾਹਲੀ ਨਾ ਪੈ। ਵੇਖ, ਮੈਂ ਤੇ ਉਹਦੇ ਵਾਲੀ ਪਵਾਈ ਸੀ ਨਾ, ਉਹ ਤੇ ਮੇਰੇ ਵੀ ਖਾ ਗਈ, ਨਾਲ ਤੇਰੇ ਖਾ ਗਈ।
ਮੈਂ ਕੀ ਕਰਾਂ?
ਹੁਣ ਮੈਂ ਕਿਸੇ ਤਰ੍ਹਾਂ ਕਢਾਉਂਗੀ ਉਹਦੇ ਕੋਲ ਪੈਸੇ, ਮੈਨੂੰ ਥੋੜਾ ਜਿਹਾ ਟਾਈਮ ਤੇ ਦੇ ਦੇ।
ਤੇਰੀ ਰਿਸ਼ਤੇਦਾਰੀ, ਤੇਰੀ ਨਨਾਣ, ਦਵੇ ਨਾ ਦਵੇ, ਤੁਸੀਂ ਰਲ ਕੇ ਖਾਧੇ, ਮੈਨੂੰ ਇਹਨਾਂ ਕੋਈ ਪਤਾ ਨਹੀਂ। ਮੈਨੂੰ ਆਪਣੇ ਪੈਸੇ ਚਾਹੀਦੇ, ਮੈਨੂੰ ਆਪਣੀ ਰਕਮ ਪੂਰੀ ਚਾਹੀਦੀ।
ਮੈਂ ਤੈਨੂੰ ਕਹਿਣ ਡਈ ਆ ਨਾ, ਬਸ ਥੋੜਾ ਜਿਹਾ ਟਾਈਮ ਦੇ ਦੇ ਮੈਨੂੰ।
ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ। ਮੈਂ ਤੈਨੂੰ ਲਾਸਟ ਵਾਰਨਿੰਗ ਦੇਤੀ, ਮੈਨੂੰ ਰਕਮ ਚਾਹੀਦੀ ਤੇ ਪੂਰੀ ਚਾਹੀਦੀ। ਆਪਣੇ ਤੇਰੇ ਸ਼ੌਂਕ ਨਹੀਂ ਪੂਰੇ ਹੁੰਦੇ, ਸਾਰੀ ਦਿਹਾੜੀ ਤੇਰਾ ਫੇਰਾ ਤੋਰਾ ਨਹੀਂ ਮੁੱਕਦਾ। ਕਦੀ ਤੂੰ ਕਿਤੇ ਜਾਨੀ, ਕਦੀ ਤੂੰ ਕਿਤੇ ਜਾਨੀ। ਪਰਸੋਂ ਚੌਥ ਮੈਂ ਤੈਨੂੰ ਪਾਰਲਰ ਚੋਂ ਨਿਕਲਦੀ ਵੇਖਿਆ, ਤੂੰ ਕਹਿੰਦੀ ਮੇਰੇ ਕੋਲ ਪੈਸਾ ਨਹੀਂ ਹੈਗਾ।
ਪਾਰਲਰ ਚੋਂ?
ਹਾਂ, ਪਾਰਲਰ ਚੋਂ ਇਹਨੂੰ ਨਿਕਲਦੀ ਵੇਖਿਆ ਮੈਂ।
ਹਾਏ ਹਾਏ, ਅਜੇ ਵੀ ਪਾਰਲਰ ਜਾਂਦੀ ਆ?
ਤੁਸੀਂ ਕਹਿੰਦੇ ਜੇ ਸਾਡੇ ਪੈਸੇ ਮਰ ਗਏ, ਤੁਹਾਡੇ ਕਾਹਦੇ ਪੈਸੇ ਮਰ ਗਏ? ਪੈਸੇ ਤੇ ਮੇਰੇ ਮਾਰੇ ਆ।
ਨਹੀਂ, ਇਹ ਭੈਣਾ ਮੈਨੂੰ ਆਂਦੀ ਮੈਂ ਨਿੰਬੂ ਲੈਣ ਚੱਲੀ ਆ।
ਨਿੰਬੂ ਲੈਣ ਚੱਲੀ ਆ ਤੇ ਨਿੰਬੂ ਉੱਥੇ ਲਵਾਉਣ ਗਈ ਸੀ?
ਮੰਮੀ ਜੀ, ਮੈਂ ਪਾਰਲਰ ਦੇ ਕੋਈ ਫੇਸ਼ੀਅਲ ਕਰਾਉਣ ਨਹੀਂ ਗਈ, ਉਹਦੇ ਮੈਂ ਪੈਸੇ ਉਧਾਰੇ ਦੇਣੇ ਆ। ਉਹ ਮੰਗਦੀ ਪਈ ਸੀ ਆਵਾਜ਼ ਮਾਰ ਕੇ, ਮੈਂ ਤਾਂ
ਤੂੰ ਢੱਕੀ ਰਹਿ, ਮੰਗਦੀ ਪਈ ਸੀ ਪੈਸੇ। ਮੂੰਹ ਸਿਰ ਤੇ ਤੂੰ ਐ ਬੰਨਿਆ ਸੀ ਕਿ ਕੋਈ ਵੇਖ ਨਾ ਲਵੇ ਤੈਨੂੰ। ਮੈਨੂੰ ਤਾਂ ਲੱਗਦਾ ਤੂੰ ਤੇ ਗੁਰਪ੍ਰੀਤ ਰਲ ਕੇ ਪੈਸੇ ਖਾਣ ਡੀਆਂ ਜੇ।
ਆ ਮੇਰਾ ਮੁੰਡਾ ਖੱਟਾ ਹੋਇਆ ਤੇਰੀਆਂ ਟੈਨਸ਼ਨਾਂ ਨਾਲ ਤੇ ਤੂੰ ਅਜੇ ਵੀ ਪਾਰਲਰਾਂ ਤੇ ਜਾਂਦੀ ਫਿਰਦੀ ਆ।
ਮੈਨੂੰ ਨਹੀਂ ਪਤਾ ਆਂਟੀ, ਕੀ ਪਤਾ ਤੁਸੀਂ ਜਾਣ ਕੇ ਨਹੀਂ ਮੇਰੇ ਸਾਹਮਣੇ ਰੋਈ ਜਾਂਦੇ। ਮੈਨੂੰ ਆਪਣੀ ਰਕਮ ਚਾਹੀਦੀ ਤੇ ਚਾਹੀਦੀ, ਜਿੱਥੋਂ ਮਰਜ਼ੀ ਮੈਨੂੰ ਦਿਓ ਪੂਰੇ ਕਰਕੇ। ਮੈਂ ਤੈਨੂੰ ਦੱਸਤਾ ਹੀ, ਨਹੀਂ ਤੇ ਮੈਂ ਹੁਣੇ ਇੱਥੇ ਬੈਠੀ ਬੈਠੀ ਨੇ ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਨਾ ਹੀ, ਬਾਅਦ ਚੋਂ ਨਾ ਮੈਨੂੰ ਕਹੀਂ ਇੱਥੇ ਜਲੂਸ ਨਿਕਲ ਗਿਆ।
ਮੇਰੀ ਗੱਲ ਸੁਣ।
ਮੈਂ ਕੋਈ ਗੱਲ ਨਹੀਂ ਸੁਣਨੀ।
ਭਾਜੀ ਨੂੰ ਨਾ ਫੋਨ ਕਰੀਂ।
ਮੈਨੂੰ ਪੈਸੇ ਚਾਹੀਦੇ।
ਸੁਭਾਅ, ਰਾਣੇ ਨਾਲ ਲੜਾਈ ਹੋਊਗੀ, ਸਮਝ ਨਾ, ਉਹਦਾ ਵੀ ਸੁਭਾਅ ਉਦਾਂ ਦਾ ਤੇ ਉਹਦਾ ਵੀ ਉਦਾਂ ਦਾ।
ਸੋਚਿਆ?
ਸਮਝ ਗੱਲ ਨੂੰ। ਮੈਂ ਕਹਿਣ ਡਈ ਨਾ, ਮੈਨੂੰ ਬਸ ਥੋੜੇ ਜਿਹੇ ਦਿਨ ਦੇ ਦੇ, ਮੈਂ ਤੇਰੇ ਸਾਰੇ ਪੈਸੇ ਚੁਕਾ ਦੂੰਗੀ, ਪਾਈ ਪਾਈ ਚੁਕਾ ਦੂੰਗੀ।
ਮੈਨੂੰ ਰਕਮ ਚਾਹੀਦੀ, ਪੂਰੀ ਚਾਹੀਦੀ, ਜਿੱਥੋਂ ਮਰਜ਼ੀ ਦੇ, ਲੈ ਕੇ ਆ, ਚੱਲ ਮੈਂ ਬੈਠੀ ਇੱਥੇ।
ਮੰਮੀ, ਇੱਕ ਮਿੰਟ ਮੇਰੀ ਗੱਲ ਸੁਣਿਓ ਆਣ ਕੇ ਇੱਧਰ।
ਸੁਣ ਲਓ ਮੇਰੀ ਆਂਟੀ ਗੱਲ, ਭਾਵੇਂ ਲੋਕਾਂ ਦੇ ਘਰ ਕੰਮ ਕਰੋ ਤੇ ਭਾਵੇਂ ਮਾਂਜੋ ਭਾਂਡੇ, ਮੈਨੂੰ ਆਪਣੀ ਰਕਮ ਚਾਹੀਦੀ ਜੇ ਤੇ ਚਾਹੀਦੀ, ਮੈਂ ਲੈ ਕੇ ਜਾਣੀ ਜੇ। ਮੈਂ ਤੁਹਾਨੂੰ ਦੱਸ ਦਵਾਂ, ਮੇਰੇ ਸਾਹਮਣੇ ਡਰਾਮੇ ਨਾ ਕਰਿਓ ਦੋਵੇਂ ਨੂੰਹ ਸੱਸ, ਕਿ ਹੈ ਨਹੀਂ ਆ।
ਚੰਗੀ ਭਲੇ ਅਸੀਂ ਬੰਦੇ ਸੀ ਤੇ ਵੇਖ ਕੁੜੀ ਨੇ ਕਿਹੋ ਜਿਹੀ ਗੱਲ ਆਖਤੀ। ਇਹ ਸਾਰਾ ਤੇਰੇ ਕਰਕੇ ਹੋਇਆ ਈ, ਤੇਰੇ ਸਿਆਪੇ ਹੀ ਸਾਰੇ।
ਹੁਣ ਗਈ ਆ, ਲਿਆਊਗੀ ਹੁਣ ਕੱਢ ਕੇ ਕੁਛ ਨਾ ਕੁਛ। ਅੰਦਰ ਵਾੜੇ ਹੋਣੇ ਆ ਕਿ ਜਾਣ ਕੇ ਡਰਾਮੇ ਕਰਦੀਆਂ, ਕਹਿੰਦੀਆਂ ਵਾ ਕਿ ਮਰਦੇ ਆ, ਮੈਂ ਇਹਨਾਂ ਦੇ ਮਰ ਜਾਣ, ਅਸੀਂ ਖਾ ਲਈਏ, ਅਸੀਂ ਖੁਸ਼ ਰਹਿ ਲਈਏ।
ਮੰਮੀ, ਮੇਰੀ ਗੱਲ ਸੁਣੋ, ਉਦੋਂ ਤੁਸੀਂ ਮੈਨੂੰ ਇੰਨੀ ਗੱਲ ਕਹਿੰਦੇ ਸੀ ਨਾ ਕਿ ਜਿਹੜਾ ਗਹਿਣਾ ਮੈਂ ਤੁਹਾਨੂੰ ਆਪਣਾ ਦਿੱਤਾ ਸੀ, ਤੁਸੀਂ ਮੈਨੂੰ ਕਿਹਾ ਸੀ ਕਿ ਉਹ ਰਾਣਾ ਸਾਰ ਲੂਗਾ, ਤੇ ਤੁਸੀਂ ਕਿਹਾ ਮੇਰੇ ਕੋਲ ਵੀ ਗਹਿਣਾ ਹੈਗਾ ਵਾ, ਤੇ ਉਹ ਗਹਿਣੇ ਪਾ ਕੇ ਤੇ ਮੈਂ ਕੋਈ 1.5 ਲੱਖ, 2 ਲੱਖ ਕਿੱਟੀ ਦਾ ਕਰਦੀ ਆ ਤੇ ਉਹਨੂੰ ਤੂੰ ਫੜਾ ਦੀਂ। ਉਹ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਕੀਤਾ। ਹੁਣ ਉਹ ਮੇਰਾ ਸਿਰ ਖਾਣ ਡਈ, ਤੁਹਾਡੇ ਸਾਹਮਣੇ ਕੀ ਕੀ ਬੋਲਣ ਡਈ ਆ ਉਹ।
ਨਹੀਂ, ਜਿਹੜਾ ਮੇਰਾ ਗਹਿਣਾ ਸੀ ਭੈਣਾ, ਉਹ ਵੀ ਰਣਜੀਤ ਹੀ ਲੈ ਗਿਆ ਵਾ। ਉਹ ਆਂਹਦਾ ਮੇਰਾ ਨਹੀਂ ਸਰਦਾ।
ਹੈਂ?
ਮੇਰਾ ਹੀ ਸਾਰਾ, ਮੇਰਾ ਵੀ ਲੈ ਗਿਆ ਵਾ। ਤੇਰਾ ਬੇੜਾ ਗਰਕ ਜਿਆ ਹੋਵੇ, ਕੁੜੀ ਮੈਨੂੰ ਕਿੱਥੋਂ ਤੱਕ ਪਹੁੰਚਾ ਗਈ। ਲੋਕਾਂ ਦੇ ਭਾਂਡੇ ਮਾਂਜਣ ਨੂੰ, ਮੈਂ ਸਰਦਾਰਨੀ ਆ ਤੇ ਲੋਕਾਂ ਦੇ ਭਾਂਡੇ ਮਾਂਜਾਂ? ਲੋਕਾਂ ਦੀਆਂ ਜਾ ਕੇ ਬੌਕਰਾਂ ਮੇਰਾ ਸ਼ਰਮ ਚ ਮਾਰ ਹੋਣ, ਨੱਕ ਡੋਬ ਕੇ ਮਾਰ ਹੋਣ। ਮੈਨੂੰ ਇੰਨੀਆਂ ਗੱਲਾਂ ਕਰਾਤੀਆਂ ਈ। ਇਹੋ ਜਿਹੀਆਂ ਨੂੰਹਾਂ ਹੋਣ ਜਿਹੜੀਆਂ ਸੱਸਾਂ ਮਾਵਾਂ ਨੂੰ ਗੱਲਾਂ ਕਰਾਉਣ।
ਮੰਮੀ, ਨਾ ਕਾਹਲੇ ਪਾਓ, ਮੇਰੀ ਗੱਲ ਸੁਣੋ, ਦਿਮਾਗ ਤੋਂ ਕੰਮ ਲੈਣਾ ਪੈਣਾ ਹੁਣ। ਜੇ ਉਹਨੇ ਆਪਣਾ ਘਰ ਵਾਲਾ ਸੱਦ ਲਿਆ ਨਾ, ਉਹਦਾ ਤਾਂ ਸੁਭਾਅ ਹੀ ਬੜਾ ਭੈੜਾ ਵਾ। ਉਧਰੋਂ ਰਣਜੀਤ ਦਾ ਵੀ ਸੁਭਾਅ ਗਰਮ ਆ, ਇੱਥੇ ਤੇ ਚੰਗੀ ਕਲੇਸ਼ ਹੋਣੀ ਆ, ਥਾਣੇ ਉੱਠ ਪਾਣੀ ਕੰਮ ਹੋ ਜਾਣਾ ਵਾ।
ਤੇ ਦਿਮਾਗ ਤੋਂ ਹੁਣ ਕੀ ਕੰਮ ਲੈਣਾ, ਤੂੰ ਲੈ ਨਾ। ਅੱਗੇ ਵੀ ਤੂੰ ਦਿਮਾਗ ਤੋਂ ਕੰਮ ਲੈ ਲੈ, ਜਿਹੜੇ ਕੰਮ ਕੀਤੇ, ਹੁਣ ਲੈ, ਹੁਣ ਵੇਲਾ ਈ।
ਕੀ ਕਰਨਾ ਵਾ?
ਮੰਮੀ, ਚਲੋ ਕੋਈ ਨਹੀਂ, ਮੈਂ ਕਰਦੀ ਹਾਂ ਕੁਛ, ਤੁਸੀਂ ਕਾਹਲੇ ਨਾ ਪਓ। ਉਹਦੇ ਸਾਹਮਣੇ ਮੰਮੀ ਮੈਨੂੰ ਨਾ ਡਾਂਟੋ, ਏਦਾਂ ਨਾ ਘਰ 'ਚ ਚੰਗਾ ਨਹੀਂ ਲੱਗਦਾ। ਉਹਦੇ ਸਾਹਮਣੇ ਉਹਨੂੰ ਇਹੋ ਸਮਝਾਓ ਕਿੱਟੀ ਨੂੰ ਪਿਆਰ ਨਾਲ ਕਿ ਥੋੜੇ ਦਿਨ ਦੇ ਸਾਨੂੰ, ਅਸੀਂ ਤੇਰੀ ਪਾਈ ਪਾਈ ਚੁਕਾ ਦਾਂਗੇ, ਬਸ ਥੋੜੇ ਜਿਹੇ ਦਿਨ ਦੇ ਦੇ ਸਾਨੂੰ, ਬਸ ਥੋੜਾ ਟਾਈਮ ਕਹਿ ਦੋ ਉਹਨੂੰ। ਮੰਮੀ, ਤੁਹਾਡੇ ਕਹਿਣੇ ਤੇ ਚੱਲੂਗੀ ਇਹ।
ਠੀਕ, ਮੈਂ ਆਖ ਦੇਣੀ ਭੈਣਾ, ਵੇਖ ਮੈਨੂੰ ਕਿਸ ਤਰ੍ਹਾਂ ਪਈ, ਉਹਨੇ ਤੇ ਮੇਰੇ ਗੱਲਾਂ ਹੀ ਬੜੀਆਂ ਕੀਤੀਆਂ।
ਕੋਈ ਗੱਲ ਨਹੀਂ ਮੰਮੀ, ਤੁਸੀਂ ਸਿਆਣੇ ਹੋ, ਉਹ ਤੁਹਾਡੀ ਗੱਲ ਮੰਨੂਗੀ।
ਉਹਨੇ ਤੇ ਵੇਖਿਆ ਨਹੀਂ ਵੀ ਮੇਰੀ ਮਾਂ ਵਰਗੀ ਹੈ, ਤੇ ਮੈਂ ਭਾਂਡੇ ਵਜਾਤੇ ਲੋਕਾਂ ਦੇ।
ਹਾਏ ਰੱਬਾ, ਮੈਨੂੰ ਤਾਂ ਧਰਤੀ ਵੇਲ ਨਹੀਂ ਦੇਣ ਡਈ। ਜੇ ਇਹਨੇ ਕਿਤੇ ਭਾਜੀ ਨੂੰ ਦੱਸਤਾ, ਇੱਥੇ ਤੇ ਚੰਗਾ ਖਲਾਰਾ ਵਧਣਾ, ਵੱਟ ਫੱਟ ਹੋ ਜਾਣੀ ਬੰਦਿਆਂ ਦੀ। ਕੀ ਕਰਾਂ ਮੈਂ? ਇੱਕ ਮੇਰੀ ਇੰਨੀ ਕੁ ਗਲਤੀ ਕਰਕੇ ਪਤਾ ਨਹੀਂ ਕੀ ਕੀ ਸੁਣਨਾ ਪੈਣ ਡਿਆ ਮੇਰੇ ਘਰਦਿਆਂ ਨੂੰ। ਉਹੋ ਜੀ ਉਹ ਕਮਜ਼ਾਤ।
ਦੁਨੀਆ ਅੰਦਰ ਗਈਆਂ ਈ, ਜਾ ਕੇ ਬਹਿ ਹੀ ਗਈਆਂ, ਹਜੇ ਤੱਕ ਬਾਹਰ ਨਹੀਂ ਨਿਕਲੀਆਂ। ਦੱਸ ਬੰਦਾ ਸ਼ਦਾਈ ਇੱਥੇ ਬੈਠਾ। ਹਾਂਜੀ।
ਉਹ ਤਾਂ ਇੰਨਾ ਗਰਮ ਨਹੀਂ ਹੋਈਦਾ। ਮੇਰੀ ਸੁਣ ਪੁੱਤ ਗੱਲ।
ਫੇਰ ਖਾਲੀ ਹੱਥ ਆ ਗਏ?
ਤੇ ਹੋਰ ਉੱਥੇ ਅੰਦਰ ਕਿਤੇ ਭੰਡਾਰ ਭਰਿਆ ਜਿੱਥੋਂ ਮੈਂ ਲੈ ਆਉਣਾ ਸੀ? ਪੁੱਤ, ਮੇਰੀ ਸੁਣ ਗੱਲ, ਆਵੇ ਮੈਂ ਤੇਰੇ ਗਾੜੀ ਹੱਥ ਜੋੜਨੀ ਪੁੱਤ, ਜਿਸ ਤਰ੍ਹਾਂ ਤੇਰੇ ਵਰਤੀ ਉਸ ਤਰ੍ਹਾਂ ਤੈਨੂੰ ਦਵਾਂਗੇ, ਪਰ ਹੌਲੀ ਹੌਲੀ। ਇਹ ਤਰ੍ਹਾਂ ਕਾਹਲ ਪਿਆ ਪੁੱਤ ਹੁਣ ਗੁਜ਼ਾਰਾ ਨਹੀਂ ਹੋਣਾ। ਅਸੀਂ ਵੀ ਨਹੀਂ ਕੋਈ ਰੁੱਖ ਲਾਇਆ ਵੀ ਜਿਹੜਾ ਤੈਨੂੰ ਤੋੜ ਕੇ ਹੱਥ 'ਚ ਫੜਾ ਦਈਏ। ਸਮਝ ਤੂੰ ਮੇਰੀ ਗੱਲ ਨੂੰ।
ਆਂਟੀ, ਤੁਸੀਂ ਤਾਂ ਨਿਆਣਿਆਂ ਵਾਲੀਆਂ ਗੱਲਾਂ ਕਰਨ ਡੇ ਜੇ।
ਨਿਆਣਿਆਂ ਵਾਲੀਆਂ ਗੱਲਾਂ ਪੁੱਤ, ਮੈਂ ਤਾਂ ਤੈਨੂੰ ਸਮਝਾਉਣ ਡਈ ਵੀ ਤੂੰ ਮੇਰੀ ਧੀਆਂ ਵਰਗੀ, ਮੇਰੀ ਗੱਲ ਪੁੱਤ ਸੁਣ, ਦਵਾਂਗੇ ਅਸੀਂ, ਮਾਰਦੇ ਨਹੀਂ।
ਵੇਖ ਕਿੱਟੀ, ਮੇਰੀ ਗੱਲ ਸੁਣ, ਧਿਆਨ ਨਾਲ ਮੇਰੀ ਗੱਲ ਸੁਣ। ਵੇਖ ਮੇਰੀ ਭੈਣੇ, ਮੇਰੀ ਗੱਲ ਸੁਣ। ਵੇਖ, ਇੰਨੇ ਚਿਰ ਦਾ ਸਾਡਾ ਪਿਆਰ ਆ, ਜੇ ਤੇਰੇ ਪੈਸੇ ਮੈਂ ਮਾਰੇ ਹੋਣ ਨਾ, ਤੇ ਫਿਰ ਤੂੰ ਮੇਰੇ ਤੇ ਵਰਦੀ ਚੰਗੀ ਲੱਗਦੀ ਆ। ਤੈਨੂੰ ਚੰਗੀ ਤਰ੍ਹਾਂ ਪਤਾ ਵਾ ਵੀ ਮੇਰੇ ਪੈਸੇ ਵੀ ਉਹਨੇ ਮਾਰੇ ਆ ਤੇ ਤੇਰੇ ਵੀ ਉਹਨੇ ਮਾਰੇ ਆ। ਉਹ ਵੱਖਰੀ ਗੱਲ ਆ।
ਮੈਨੂੰ ਨਹੀਂ ਪਤਾ ਭੈਣ ਇਸ ਗੱਲ ਦਾ ਕਿ ਉਹਨੇ ਮਾਰੇ ਕਿ ਤੂੰ ਮਾਰੇ ਆ। ਮੈਨੂੰ ਤਾਂ ਲੱਗਦਾ ਤੂੰ ਹੀ ਮਾਰੇ ਆ। ਮੈਂ ਤੇਰੇ ਕੋਲ ਹੀ ਲੈਣੇ ਆ।
ਨੀ ਭੈਣਾ, ਮੇਰੀ ਗੱਲ ਸੁਣ ਲਾ, ਨੀ ਭੈਣਾ, ਮੈਨੂੰ ਕੁਝ ਹੋ ਜਾਣਾ ਈ, ਮੇਰੀ ਗੱਲ ਸੁਣ
ਲਾ। ਹੋ ਜੇ, ਮੇਰੇ ਵੱਲੋਂ ਦੋਵਾਂ ਨੂੰ ਹੋ ਜੇ, ਨੂੰਹ ਸੱਸ ਦੋਵਾਂ ਨੂੰ ਹੋ ਜੇ, ਮੈਂ ਕੀ ਕਰਾਂ? ਮੈਨੂੰ ਪੈਸੇ ਚਾਹੀਦੇ ਆਪਣੇ।
ਨਾ ਪੁੱਤ, ਇੰਨਾ ਗਰਮ ਨਹੀਂ ਹੋਈਦਾ।
ਆਂਟੀ, ਮੈਂ ਘਰੋਂ ਨਿਕਲਣਾ ਆਪਣੇ?
ਪੁੱਤ, ਦੇਣ ਲੈਣ ਤੇ ਬਣਿਆ ਹੀ ਆ।
ਤੁਸੀਂ ਤੇ ਉਹਨੂੰ ਘਰ ਬਿਠਾ ਕੇ ਬੈਠੇ, ਜੇ ਉਹਨੇ ਤੁਹਾਡਾ ਇੰਨਾ ਨੁਕਸਾਨ ਕੀਤਾ ਹੋਵੇ, ਤੁਸੀਂ ਕਿੱਦਾਂ ਉਹਨੂੰ ਘਰ ਰੱਖ ਲਿਆ? ਮੇਰੇ ਘਰ ਵਾਲੇ ਨੂੰ ਅੱਜ ਪਤਾ ਲੱਗਿਆ, ਉਹਨੇ ਮੈਨੂੰ ਜੁੰਡਿਆਂ ਤੋਂ ਫੜ ਕੇ ਬਾਹਰ ਕੱਢ ਦੇਣਾ।
ਨਹੀਂ, ਮੇਰੀ ਸੱਸ ਨੂੰ ਹੋਰ ਚੁੱਕਣਾ ਨਾ ਦੇ, ਮੈਨੂੰ ਮਸਾਂ ਸਮਝਾ ਸਮਝਾ ਕੇ ਲਿਆਈ ਆ, ਕਿਸੇ ਦਾ ਘਰ ਨਹੀਂ ਪਾੜੀਦਾ ਹੁੰਦਾ।
ਬਹੁਤ ਸਿਆਣੀ ਤੂੰ, ਤੇਰੀ ਇੱਕ ਸੱਸ ਨਾ ਤੈਨੂੰ ਕੱਢੇ, ਦੂਜਿਆਂ ਦੀਆਂ ਸੱਸਾਂ ਕੱਢ ਦੇਣ, ਹਨਾ? ਅਸੀਂ ਨਿਕਲ ਜਾਈਏ ਘਰੋਂ, ਤੂੰ ਚੰਗੀ ਰਵੇਂ।
ਨਹੀਂ।
ਤੂੰ ਸੋਹਣਾ ਪਾਵੇਂ, ਸੋਹਣਾ ਖਾਵੇਂ, ਫਿਰੇ ਤੁਰੇ ਤੂੰ, ਤੂੰ ਨਾ ਕਿਤੇ ਜਾਵੇਂ। ਅਸੀਂ ਜੁੰਡੇ ਪਟਾ ਕੇ ਤੇ ਘਰੋਂ ਸੜਕ ਤੇ ਆ ਜਾਈਏ।
ਨੀ ਭੈਣਾ, ਮੇਰੀ ਗੱਲ ਸੁਣ ਲੈ, ਮੈਂ ਤੇ ਜਾਮਣੀ ਚ ਮਰਨ ਡਈ ਆ ਸਿਰਫ। ਪੈਸੇ ਮੈਂ ਥੋੜਾ ਖਾਧੇ ਤੇਰੇ।
ਸਾਡੇ ਸਾਹਮਣੇ ਮਰਦੀ ਆ ਤੂੰ, ਸਾਡੇ ਸਾਹਮਣੇ। ਜਿਨ੍ਹਾਂ ਦੇ ਦੇਣੇ ਆ ਨਾ, ਉਹਨਾਂ ਦੇ ਸਾਹਮਣੇ ਤੂੰ ਮਰਦੀ ਆ।
ਚੱਲ ਸਾਨੂੰ ਥੋੜੇ ਦਿਨ ਦੇ ਦੇ ਬਸ, ਤੈਨੂੰ ਮੈਂ ਕਹਿ ਤਾ ਵੀ ਤੇਰੀ ਪਾਈ ਪਾਈ ਚੁਕਾ ਦਾਂਗੇ।
ਮੈਨੂੰ ਇੱਕ ਤਰੀਕ ਦੱਸ, ਇੱਕ ਤਰੀਕ ਦੱਸ ਮੈਨੂੰ, ਕਿਹੜੀ ਤਰੀਕ ਨੂੰ ਮੈਂ ਆਵਾਂ, ਉਦਣ ਮੈਂ ਰਕਮ ਲੈ ਕੇ ਜਾਣੀ। ਮੈਨੂੰ ਇੱਕ ਤਰੀਕ ਦੱਸ ਦੋ।
ਮੈਨੂੰ ਬਸ 25 ਜਾਂ 20 ਦਿਨ ਦੇ ਦੇ, ਇੰਨੇ ਚ ਤੇਰੇ ਮੈਂ ਪਾਈ ਪਾਈ ਚੁਕਾ ਦੂੰਗੀ।
ਜੇ 20-25 ਦਿਨਾਂ ਦੇ ਵਿੱਚ ਮੇਰੇ ਪੈਸੇ ਨਾ ਮਿਲੇ, ਉਸ ਤੋਂ ਬਾਅਦ ਤੂੰ ਵੇਖ ਲਈਂ ਤੇਰਾ ਕੀ ਹਾਲ ਹੋਣਾ ਈ। ਮੈਨੂੰ ਨਹੀਂ ਪਤਾ ਮੈਂ ਕਿਹੜਾ ਰੂਪ ਵਿਖਾਉਣਾ ਆਪਣਾ, ਮੈਂ ਤੁਹਾਨੂੰ ਦੱਸ ਦਵਾਂ। ਮੈਨੂੰ ਜਿੱਥੋਂ ਮਰਜ਼ੀ 20 ਦਿਨ ਕਹਿਤੇ ਈ ਨਾ, ਹੁਣ 20 ਦਿਨ ਤੇ ਹੀ ਰਹੀਂ, ਆਪਣੀ ਜ਼ੁਬਾਨ ਤੇ ਪੱਕੀ ਰਹੀਂ। ਆ ਮੈਂ ਰਿਕਾਰਡਿੰਗ ਕਰ ਲਈ ਤੇਰੀ ਜ਼ੁਬਾਨ ਦੀ।
ਤੇ ਮੈਂ ਲੈ ਕੇ ਜਾਣੇ ਈ ਪੈਸੇ। ਬਾਅਦ ਚੋਂ ਨਾ ਮੈਨੂੰ ਕਹੀਂ।
ਤੂੰ ਸਹੇਲੀ ਉਹਦੀ, ਕਾਹਲ ਨਾ ਪੈ, ਚਾਹ ਪਾਣੀ ਪੀ।
ਨਹੀਂ, ਚਾਹ ਤੂੰ ਗਈ ਭਾੜ ਚ, ਬਥੇਰੀਆਂ ਚਾਵਾਂ ਪੀਤੀਆਂ, ਚਾਵਾਂ ਹੀ ਪਿਆਉਣ ਡਈ ਮੈਨੂੰ।
ਕਿੱਟੀ, ਮੇਰੀ ਗੱਲ।
ਇਹਨੇ ਤਾਂ ਮੈਨੂੰ ਜ਼ਹਿਰ ਪੀਣ ਜੋਗਾ ਕਰਤਾ।
ਗਰਮ ਨਾ ਹੋ, ਮੈਂ ਤੈਨੂੰ ਕਹਿ ਤਾ ਨਾ 20-25 ਦਿਨ ਦਾ ਵਕਬਾ ਦੇ ਦੇ, ਤੇਰੀ ਮੈਂ ਪਾਈ ਪਾਈ ਚੁਕਾ ਦੂੰ, ਬਸ ਮੇਰੇ ਤੇ ਛੱਡ ਦੇ ਹੁਣ ਤੂੰ।
ਚੱਲ ਠੀਕ ਆ, ਆ ਦੇ ਤੇ ਤੈਨੂੰ 20-25 ਦਿਨ, ਬਸ ਇੱਕ ਆਪਣੇ ਪਿਆਰ ਕਰਕੇ ਕਿ ਪਿੱਛੇ ਤੂੰ ਮੇਰੀ ਬਹੁਤ ਪਿਆਰ ਰਿਹਾ ਆਪਣੇ ਦੋਵਾਂ ਸਹੇਲੀਆਂ ਦਾ, ਇਸ ਕਰਕੇ ਤੈਨੂੰ 20-25 ਦਿਨ ਦਿੱਤੇ ਈ। ਜੇ 20-25 ਦਿਨ ਤੋਂ ਬਾਅਦ 26 ਦਿਨ ਹੋਏ, ਫਿਰ ਤੂੰ ਆਪਣਾ ਹਿਸਾਬ ਲਾ ਲਈਂ। ਮੈਂ 26ਵੇਂ ਦਿਨ ਇੱਥੇ ਆਉਣਾ ਈ ਪੈਸੇ ਲੈਣ। ਆਂਟੀ, ਸੁਣ ਲਓ ਮੇਰੀ ਗੱਲ, ਰਕਮ ਮੈਂ ਪੂਰੀ ਲੈ ਕੇ ਜਾਣੀ ਜੇ। ਬਾਅਦ ਚੋਂ ਨਾ ਮੈਨੂੰ ਕਹੀਂ, ਹੁਣ ਮੈਂ ਕੱਲੀ ਨਹੀਂ ਆਉਂਗੀ, ਤੇਰੇ ਭਾਜੀ ਨੂੰ ਨਾਲ ਲੈ ਕੇ ਆਉਂਗੀ, ਨਾਲੇ ਚਾਰ ਬੰਦੇ ਲੈ ਕੇ ਆਉਂਗੀ।
ਨਹੀਂ ਨਹੀਂ, ਭਾਜੀ ਨੂੰ ਨਾ ਲਿਆਈਂ, ਸਮਝ ਗੱਲ ਨੂੰ।
ਮੈਂ ਬਸ ਤੈਨੂੰ ਕਹਿ ਤਾ ਈ ਲਾਸਟ ਵਾਰੀ।
ਮੇਰੇ ਬੰਦੇ ਦਾ
ਇਹੋ ਜਿਹੇ ਡਰਾਮੇ ਨਾ ਮੇਰੇ ਸਾਹਮਣੇ ਕਰ, ਮੈਂ ਡਰਾਮੇ ਨਹੀਂ ਵੇਖਣੇ।
ਕਿੱਟੀ, ਮੇਰੀ ਗੱਲ ਸੁਣ ਇੱਧਰ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਈ, ਹੁਣ ਮੈਂ ਜਿਹੜੇ ਪੈਸੇ ਲੈ ਕੇ ਜਾਣੇ ਨਾ, 26ਵੇਂ ਦਿਨ ਆ ਕੇ ਲੈ ਕੇ ਜਾਣੇ, ਬਸ।
ਲਾਰਾ ਤੇ ਲਾਤਾ ਈ ਹੁਣ, ਹੁਣ ਕਿੱਥੋਂ ਰਕਮ ਲਿਆ ਕੇ ਦੇਗੀ? ਹੁਣ ਇਸ ਤਰ੍ਹਾਂ ਬੁੜੀਆਂ ਬੰਦਿਆਂ ਦੇ ਸਿਰ ਪੜਵਾਉਂਦੀਆਂ ਈ, ਨਾ ਗਲਤੀਆਂ ਕਰਦੀਆਂ ਤੇ ਨਾ ਇੱਥੋਂ ਤੱਕ ਨੌਬਤ ਆਉਂਦੀ। ਹੁਣ ਸੋਚ ਹੁਣ।
ਮੰਮੀ, ਮੈਨੂੰ ਨਾ ਬਾਰ-ਬਾਰ ਮੇਰਾ ਦਿਮਾਗ ਖਰਾਬ ਕਰੋ, ਅੱਗੇ ਉਹ ਬੜਾ ਕਰ ਗਈ ਆ, ਬਸ ਕਰੋ ਤੁਸੀਂ ਹੁਣ। ਮੈਂ ਤੁਹਾਨੂੰ ਕਿਹਾ ਵਾ ਨਾ, ਮੈਨੂੰ 20-25 ਦਿਨ ਦੇ ਦਿਓ, ਮੈਂ ਪਾਈ ਪਾਈ ਚੁਕਾ ਦੂੰਗੀ ਉਹਦੀ, ਬਸ ਹੁਣ ਮੇਰੇ ਤੇ ਛੱਡ ਦਿਓ ਤੁਸੀਂ।
ਤੇਰੇ ਕਰਕੇ ਤਾਂ ਮੈਂ 20-20 ਗੱਲਾਂ ਕਰਾਈਆਂ, ਤੇਰੀ ਆਕੜ ਫੇਰ ਉਹੀ ਰਹਿਣੀ ਆ। ਕਿੱਥੋਂ ਦਵੇਗੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਦਊਗੀ ਇਹ ਪੈਸੇ। ਅਗਲੀ ਨੇ ਤੇ ਚੜ੍ਹੇ ਘੋੜੇ ਸਵਾਰ ਆ ਜਾਣਾ 20-25 ਦਿਨ ਨੂੰ ਵੀ ਲੈ ਆਵਾਂ ਰਕਮ ਮੈਂ। ਹੁਣ ਕੀਤਾ ਕੀ ਬਣਨਾ?